ਰਵਨੀਤ, ਤੈਂ ਉਹ ਸਾਹਿਬ
ਸਤਿ ਸ਼੍ਰੀ ਅਕਾਲ ਜੀ, Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੇ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆਪਾਂ। ਸਵੇਰ ਦਾ ਟਾਈਮ ਆ ਤੇ ਦਿਨ ਹੈਗਾ ਐਤਵਾਰ ਦਾ। ਅੱਜ ਅਸੀਂ ਜਾ ਰਹੇ ਹਾਂ ਮਸਤੂਆਣਾ ਸਾਹਿਬ। ਚਲੋ ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ ਮਸਤੂਆਣਾ ਸਾਹਿਬ ਦੇ। ਤੇ ਮੇਰੇ ਉੱਥੇ ਨਾ ਸੁੱਖੇ ਹੋਏ ਸੀਗੇ ਐਤਵਾਰ। ਪਹਿਲਾਂ ਤਾਂ ਇੱਕ ਵਾਰ ਆਪਾਂ ਜਾ ਆਏ ਸੀਗੇ ਤੇ ਅੱਜ ਦੂਸਰੀ ਵਾਰ ਜਾ ਰਹੇ ਹਾਂ। ਤੇ ਉਹ ਇਸੀ ਐਤਵਾਰ ਮੈਂ ਤਾਂ ਉਹ ਕਰ ਲਿਆ ਸੀ ਵੀ ਰਮਨੀਤ ਘਰੇ ਹੁੰਦੀ ਹੈ। ਦੇਖੋ ਜਿਸ ਜਦੋਂ ਰਮਨੀਤ ਦਾ ਟਾਈਮ ਹੁੰਦਾ ਹਨਾ, ਚੱਲ ਜਿਹੜੇ ਐਤਵਾਰ ਸੰਡੇ ਨੂੰ ਇਹ ਫ੍ਰੀ ਜੀ ਹੋਵੇ ਚਲੀ ਜਾਂਦੀ ਹੈ। ਪਿਛਲੀ ਵਾਰ ਤਾਂ ਇਹਦੇ ਪੇਪਰ ਚੱਲਦੇ ਸੀਗੇ ਤੇ ਇਹ ਤੋਂ ਜਾਇਆ ਨਹੀਂ ਗਿਆ। ਦੇਖੋ ਜੀ, ਗੁਰੂ ਮਹਾਰਾਜ ਦੇ ਦਰ ਤੋਂ ਆਪਾਂ ਨੂੰ ਹਰ ਇੱਕ ਖੁਸ਼ੀ ਮਿਲਦੀ ਆ ਤੇ ਉੱਥੇ ਹਰ ਇੱਕ ਸੁੱਖ ਬਾਹਰ ਆਉਂਦੀ ਆ ਹਨਾ, ਜਦੋਂ ਆਪਾਂ ਬਾਬਾ ਅਤਰ ਸਿੰਘ ਜੀ ਦੇ ਧਾਮ ਤੇ ਜਾਂਦੇ ਆ। ਤੇ ਤੁਸੀਂ ਵੀ ਜੇਕਰ ਤੁਹਾਡੀ ਕੋਈ ਮਨੋਕਾਮਨਾ ਹੈਗੀ ਆ ਤਾਂ ਤੁਸੀਂ ਆਪਣੀ ਸੁੱਖ ਸਕਦੇ ਹੋ, ਪੂਰੀ ਕਰ ਸਕਦੇ ਹੋ। ਸਾਡੇ ਨਾਲ ਨਾਲ ਤੁਸੀਂ ਵੀ ਦਰਸ਼ਨ ਕਰਿਓ ਜੀ। ਤੇ ਚਲੋ ਚੱਲਦੇ ਆ। ਜਸਨੀਤ ਮੇਰੇ ਕੰਨੀ ਕੀ ਦੇਖਦਾ, ਇੱਧਰ ਦੇਖੋ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ। ਹਾਂ, ਸਤਿ ਸ਼੍ਰੀ ਅਕਾਲ। ਦੇਖੋ ਜਸਨੀਤ ਨੂੰ ਵੀ ਹੁਣ ਪਤਾ ਲੱਗ ਗਿਆ ਵੀ ਬਲੌਗ ਸ਼ੁਰੂ ਹੁੰਦਾ ਵੀ ਮੈਂ ਸਤਿ ਸ਼੍ਰੀ ਅਕਾਲ ਬੁਲਾਵਾ। ਤੇ ਬਾਕੀ ਉੱਥੇ ਜਾ ਕੇ ਜੀ ਬਣਾਵਾਂਗੇ ਵੀਡੀਓ ਜਿੰਨੀ ਕੁ ਬਣੀ, ਸਰਦਾ ਨਾਲ ਮੱਥਾ ਟੇਕਣਾ ਹਨਾ। ਤੇ ਬਾਕੀ ਤੁਹਾਨੂੰ ਜ਼ਰੂਰ ਦਰਸ਼ਨ ਕਰਵਾਵਾਂਗੇ ਜਿੰਨੇ ਹੋਏ ਤੇ ਬਾਹਰੋਂ ਹਨਾ ਸਾਰਾ ਜਿੰਨਾ ਕੁ ਹੋਇਆ ਵੀ ਪਹਿਲਾਂ ਸਰਦਾ ਨਾਲ ਮੱਥਾ ਟੇਕਾਂਗੇ ਤੇ ਉਸ ਤੋਂ ਬਾਅਦ ਹਨਾ ਜਿੰਨੀ ਵੀਡੀਓ ਹੋਊਗੀ ਕੰਟੀਨਿਊ ਕਰਾਂਗੇ। ਤੇ ਚਲੋ ਜੀ ਫਿਰ ਚੱਲਦੇ ਆਂ। ਲਓ ਤੁਹਾਨੂੰ ਕੁਛ ਰਾਹ ਵੀ ਦਿਖਾ ਦਈਏ। ਆਪਾਂ ਕਾਂਜਲੇ ਪਹੁੰਚ ਗਏ ਹਨਾ। ਅਸੀਂ ਪਿੰਡੋਂ ਚੱਲ ਕੇ ਰਣੀਕੇ ਕਾਂਜਲੇ ਇੱਧਰ ਦੀ ਜਾਂਦੇ ਹੁੰਦੇ ਆ। ਤੇ ਆਹ ਦੇਖੋ ਜੀ ਕਾਂਜਲਾ ਆ ਗਿਆ, ਕਾਂਜਲਾ ਪਿੰਡ। ਇੱਕ ਮੈਨੂੰ ਆਹ ਕੋਠੀ ਬਹੁਤ ਵਧੀਆ ਲੱਗਦੀ ਹੁੰਦੀ ਆ ਨਾ, ਮੈਂ ਰਸਤੇ 'ਚ ਬਸ ਕੋਠੀਆਂ ਦੇਖਦੀ ਰਹਿੰਦੀ ਹੁੰਦੀ ਆ। ਆਹ ਕੋਠੀ ਮੈਨੂੰ ਬਹੁਤ ਵਧੀਆ ਲੱਗਦੀ ਆ। ਮੈਂ ਤੁਹਾਨੂੰ ਦਿਖਾਈ ਦੇਵਾਂ ਸ਼ੀਸ਼ਾ ਖੋਲ ਕੇ। ਆਹ ਦੇਖੋ, ਆਹ ਮੈਨੂੰ ਵਧੀਆ ਲੱਗਦੀ ਹੁੰਦੀ ਆ ਨਾ। ਚਲੋ ਜਦੋਂ ਰਸਤੇ 'ਚ ਜਾਂਦੇ ਹੁੰਦੇ ਆ ਮੈਨੂੰ ਕੋਠੀਆਂ ਦੇਖਣ ਦਾ ਹੁੰਦਾ, ਕਿਹਨੂੰ ਕਿਹਨੂੰ ਇਹ ਸ਼ੌਂਕ ਆ ਨਾ। ਮੈਂ ਤਾਂ ਦੇਖੀ ਜਾਂਦੀ ਹੁੰਦੀ ਆ ਸਭ ਦੇ ਘਰ ਕਿਹੋ ਜਿਹੇ ਨੇ ਹਨਾ। ਆਹ ਤਾਂ ਮੈਨੂੰ ਬਹੁਤ ਪਿਆਰੀ ਲੱਗਦੀ ਹੁੰਦੀ ਆ ਲੁੱਕ ਇਹਦੀ। ਚਲੋ ਜੀ ਹੁਣ ਅੱਗੇ ਜਾ ਕੇ ਗੁਰਦੁਆਰਾ ਸਾਹਿਬ 'ਚ ਤੁਹਾਨੂੰ ਦਰਸ਼ਨ ਕਰਵਾਉਣੇ ਆ ਤੇ ਨਾਲੇ ਅਸੀਂ ਮੱਥਾ ਟੇਕਣਾ।
ਚਲੋ ਜੀ ਆਪਾਂ ਪਹੁੰਚ ਗਏ ਸੰਤ ਬਾਬਾ ਅਤਰ ਸਿੰਘ ਜੀ ਦੇ ਸਥਾਨਾਂ 'ਤੇ। ਬਹੁਤ ਜ਼ਿਆਦਾ ਰੌਣਕ ਸੀ, ਜਿਵੇਂ ਦਿਨ ਸੀਗਾ ਸੰਡੇ ਦਾ ਦਿਨ ਆ ਅਤੇ ਬਹੁਤ ਜ਼ਿਆਦਾ ਰੌਣਕ ਸੀਗੀ। ਅਤੇ ਹੁਣ ਆਪਾਂ ਚੱਲਦੇ ਹਾਂ। ਸਭ ਤੋਂ ਪਹਿਲਾਂ ਤਾਂ ਇਸ਼ਨਾਨ ਕਰਾਂਗੇ ਅਤੇ ਸਰੋਵਰ ਵੱਲ ਜਾਵਾਂਗੇ, ਉਸ ਤੋਂ ਬਾਅਦ ਆਪਾਂ ਮੱਥਾ ਟੇਕਾਂਗੇ ਹੈ ਨਾ, ਅਤੇ ਆਪਣੀ ਅਰਦਾਸ ਬੇਨਤੀ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਕਰਾਂਗੇ। ਅਤੇ ਇੱਥੇ ਮੈਂ ਤੁਹਾਡੇ ਨਾਲ ਇੱਕ ਗੱਲ ਇਹ ਵੀ ਸ਼ੇਅਰ ਕਰਦੀ ਹਾਂ ਕਿ ਗੁਰੂ ਮਹਾਰਾਜ ਜੀ ਆਪਣੀਆਂ ਜਿਹੜੀਆਂ ਅਰਦਾਸਾਂ ਬੇਨਤੀਆਂ ਨੇ ਕਿਸ ਤਰ੍ਹਾਂ ਪ੍ਰਵਾਨ ਕਰਦੇ ਨੇ, ਕਿਸ ਤਰ੍ਹਾਂ ਸਿਰੇ ਚੜ੍ਹਦੀਆਂ ਨੇ, ਉਹਦੇ ਵਾਸਤੇ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ।
ਤੇ ਵੀ ਮੇਰੀ ਅਰਦਾ ਮੇਰੀ ਅਰਦਾਸ ਕਿਵੇਂ ਪੂਰੀ ਹੋਈ ਆ, ਕਿੰਨੇ ਕਈ ਵਾਰ ਪੂਰੀ ਹੋਈ ਆ। ਦੇਖੋ ਸਾਡੇ ਦਿਨ ਕਿਵੇਂ ਬਦਲੇ ਨੇ, ਹੈ ਨਾ। ਜਦੋਂ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤਾਂ ਗੁਰੂ ਮਹਾਰਾਜ ਜੀ ਤੋਂ ਨਾਮ ਦੀ ਜਿਹੜੀ ਬਖਸ਼ਿਸ਼ ਮੰਗਦੀ ਹਾਂ ਵੀ ਗੁਰੂ ਜੀ ਮੈਨੂੰ ਵੀ ਨਾਮ ਨਾਲ ਜੋੜੋ ਅਤੇ ਮੈਨੂੰ ਵੀ ਥੋੜ੍ਹਾ ਮਤਲਬ ਮੇਰੇ 'ਤੇ ਬਖਸ਼ਿਸ਼ ਕਰੋ ਵੀ ਮੈਂ ਨਾਮ ਜਪ ਸਕਾਂ, ਮੇਰੇ ਸਰੀਰ ਨੂੰ ਤੰਦਰੁਸਤੀ ਦਿਓ। ਅਤੇ ਉਸ ਤੋਂ ਬਾਅਦ ਵਾਲੀ ਅਰਦਾਸ ਹੁੰਦੀ ਹੈ ਜੀ ਸਰਬੱਤ ਦੇ ਭਲੇ ਦੀ ਵੀ ਗੁਰੂ ਮਹਾਰਾਜ ਜੀ ਸਰਬੱਤ ਦਾ ਭਲਾ ਕਰੋ, ਨਗਰ ਖੇੜੇ ਸੁੱਖ ਸ਼ਾਂਤੀ ਵਸਾਓ, ਸਭ ਦੇ ਘਰਾਂ 'ਚ ਸੁੱਖ ਸ਼ਾਂਤੀ ਹੋਵੇ, ਹੈ ਨਾ, ਸਾਰਿਆਂ ਦੇ ਬਰਕਤਾਂ ਹੋਣ ਅਤੇ ਸਭ ਨੂੰ ਜੋ ਦਾਤਾ ਦਾਤਾ ਨਾਲ ਭਰਪੂਰ ਕਰੋ ਅਤੇ ਨਗਰ ਖੇੜੇ ਸੁੱਖ ਸ਼ਾਂਤੀ ਦਿਓ, ਬੈਰੀ ਦੁਸ਼ਮਣ ਦਾ ਵੀ ਭਲਾ ਕਰੋ, ਵੀ ਮੇਰੇ ਮਨ ਵਿੱਚ ਕਿਸੇ ਪ੍ਰਤੀ ਕੋਈ ਵੀ ਬੁਰਾਈ ਨਾ ਆਵੇ ਅਤੇ ਮੈਨੂੰ ਇਹਨਾਂ ਜਿਹੜੀਆਂ ਹੈਗੀਆਂ ਨੇ ਬੁਰੀਆਂ ਆਦਤਾਂ ਤੋਂ ਸਭ ਤੋਂ ਦੂਰ ਰੱਖੋ ਅਤੇ ਗੁੱਸੇ ਤੋਂ, ਕ੍ਰੋਧ ਤੋਂ, ਸਾਰੇ ਇਹੋ ਜਿਹੇ ਵਿਕਾਰਾਂ ਤੋਂ ਹੈ ਨਾ ਵੀ ਦੂਰ ਕਰੋ।
ਇਹ ਗੁਰਦੁਆਰਾ ਅੰਗੀਠਾ ਸਾਹਿਬ, ਸੰਤ ਮਹਾਰਾਜ ਅਤਰ ਸਿੰਘ ਜੀ ਦਾ ਅੰਗੀਠਾ ਸਾਹਿਬ ਆ ਇਹ। ਇਹ ਉਹ ਗੁਰਦੁਆਰਾ।
ਅਤੇ ਉਸ ਤੋਂ ਬਾਅਦ ਜਿਹੜੀ ਅਰਦਾਸ ਹੁੰਦੀ ਹੈ ਜੀ, ਉਹ ਜੋ ਆਪਾਂ ਆਪਣੇ ਬੱਚਿਆਂ ਵਾਸਤੇ, ਆਪਣੀ ਤੰਦਰੁਸਤੀ ਵਾਸਤੇ ਜਾਂ ਘਰ ਵਾਸਤੇ, ਬਰਕਤ ਵਾਸਤੇ ਮੰਗਣੀ ਹੁੰਦੀ ਆ, ਉਸ ਤੋਂ ਬਾਅਦ ਉਹ ਅਰਦਾਸ ਜਿਹੜੀ ਕਰਦੇ ਹਾਂ ਜੀ, ਹੈ ਨਾ। ਮੈਂ ਤਾਂ ਇਸ ਤਰ੍ਹਾਂ ਅਰਦਾਸ ਕਰਦੀ ਹੁੰਦੀ ਹਾਂ। ਅਤੇ ਇੱਥੇ ਹੁਣ ਆਪਾਂ ਉੱਧਰ ਗੁਰਦੁਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਗੁਰੂ ਗੁਰਦੁਆਰਾ ਅੰਗੀਠਾ ਸਾਹਿਬ ਵਿੱਚ ਆ ਗਈ ਸੀ। ਇੱਥੇ ਹੋ ਰਿਹਾ ਸੀ ਜੀ ਆਨੰਦ ਕਾਰਜ ਹੋ ਰਹੇ ਸੀਗੇ, ਕਿਸੇ ਮਤਲਬ ਕੁੜੀ ਦੇ ਵਿਆਹ ਹੋ ਰਿਹਾ ਸੀ ਜੀ, ਆਨੰਦ ਕਾਰਜਾਂ ਦੀ ਜਿਹੜੀ ਰਸਮ ਸੀਗੀ ਉਹ ਹੋ ਰਹੀ ਸੀਗੀ, ਤਾਂ ਕਰਕੇ ਸਾਰੀ ਸੰਗਤ ਬੈਠ ਗਈ ਸੀ ਅਤੇ ਲਾਵਾਂ ਚੱਲਦੀ ਸੀ। ਜਦ ਅਸੀਂ ਆਏ ਸੀ ਬਸ ਪਹਿਲੀ ਲਾਮ ਸਟਾਰਟ ਹੋਈ ਸੀ। ਅਤੇ ਇਸ ਤਰ੍ਹਾਂ ਬਹੁਤ ਮਤਲਬ ਬਹੁਤ ਵਧੀਆ ਲੱਗਿਆ ਹੈ ਨਾ ਸਾਨੂੰ ਜਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਅਰਦਾਸ ਬੇਨਤੀ ਹੈ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਕਰਕੇ, ਅਤੇ ਬਹੁਤ ਮਨ ਨੂੰ ਸਕੂਨ ਮਿਲਿਆ ਜੀ। ਅਤੇ ਇਹ ਦਿਲ ਕਰਦਾ ਸੀ ਵੀ ਉੱਥੇ ਹੀ ਰਹੀਏ, ਘਰ ਆਈਏ ਹੀ ਨਾ, ਹੈ ਨਾ, ਇੰਨਾ ਮਨ ਨੂੰ ਸਕੂਨ ਮਿਲਦਾ ਸੀ। ਜਸਨੀਤ ਨੂੰ ਤਾਂ ਇੱਥੇ ਖੁੱਲ੍ਹ ਮਿਲੀ ਹੋਈ ਸੀ, ਇਹ ਰੌਲਾ ਤਾਂ ਬਿਲਕੁਲ ਨਹੀਂ ਸੀ ਪਾਉਂਦੀ, ਪਰ ਇੱਧਰ ਉੱਧਰ ਜਾ ਰਹੀ ਸੀਗੀ, ਕਿਉਂ ਇਹਨੂੰ ਇੱਥੇ ਰੋਕਿਆ ਨਹੀਂ ਸੀ ਜਾਂਦਾ। ਸਾਨੂੰ ਐ ਸੀ, ਅਸੀਂ ਪਿੱਛੇ ਬੈਠੇ ਸੀਗੇ ਬਿਲਕੁਲ ਲਾਸਟ ਜੇ ਵਾਂਗੂ ਹੀ, ਅਤੇ ਵੀ ਚਲੋ ਜਦ ਲਾਵਾਂ ਦੀ ਜਿਹੜੀ ਰਸਮ ਆ ਪੂਰੀ ਹੋ ਗਈ, ਫਿਰ ਆਪਾਂ ਹੈ ਨਾ ਮੱਥਾ ਟੇਕਾਂਗੇ ਅਤੇ ਆਪਣੀ ਜਿਹੜੀਆਂ ਅਰਦਾਸ ਬੇਨਤੀਆਂ ਨੇ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਕਰਾਂਗੇ। ਤਾਂ ਕਰਕੇ ਅਸੀਂ ਪਿੱਛੇ ਬੈਠ ਗਏ ਸੀ। ਸੰਗਤ ਹੋਰ ਵੀ ਜਿਹੜੀ ਆਉਂਦੀ ਸੀ ਮੱਥਾ ਟੇਕਣ, ਹੈ ਨਾ, ਪਿੱਛੇ ਹੀ ਬੈਠੀ ਜਾਂਦੀ ਸੀ। ਜਿਵੇਂ ਦਿਨ ਤਾਂ ਹੈਗਾ ਸੀ ਐਤਵਾਰ ਦਾ, ਪਰ ਬਹੁਤ ਜ਼ਿਆਦਾ ਰੌਣਕ ਸੀ ਜੀ, ਬਹੁਤ ਜ਼ਿਆਦਾ ਰੌਣਕ ਸੀਗੀ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ। ਅਤੇ ਬਾਹਰਲੀਆਂ ਸਟੇਟਾਂ ਤੋਂ ਵੀ ਬੱਚੇ ਆਏ ਹੋਏ ਸੀ, ਗੱਤਕਾ ਦੇ ਜਿਹੜੇ ਮੁਕਾਬਲੇ ਸੀਗੇ ਉਹ ਵੀ ਚੱਲਦੇ ਸੀਗੇ, ਹੈ ਨਾ। ਅਤੇ ਦੂਰੋਂ ਦੂਰੋਂ ਸੰਗਤ ਆਪਣੀਆਂ ਅਰਦਾਸ ਬੇਨਤੀਆਂ ਕਰਨ ਹੈ ਨਾ ਆ ਰਹੀ ਸੀ। ਅਤੇ ਇੱਥੇ ਹੋ ਰਹੀ ਸੀ ਆਨੰਦ ਕਾਰਜਾਂ ਦੀ ਰਸਮ।
ਅਤੇ ਉਸ ਤੋਂ ਬਾਅਦ ਹੋਈ ਅਰਦਾਸ ਜੀ, ਅਤੇ ਫਿਰ ਆਪਾਂ ਮੱਥਾ ਟੇਕਿਆ ਹੈ ਨਾ। ਮੱਥਾ ਟੇਕਿਆ ਅਤੇ ਆਪਦੀ ਅਰਦਾਸ ਬੇਨਤੀਆਂ ਕਰੀਆਂ। ਆਹ ਹੈਗਾ ਜੀ ਸੰਤ ਸੰਤ ਮਹਾਰਾਜ ਜੀ ਦਾ ਅੰਗੀਠਾ ਸਾਹਿਬ। ਅਤੇ ਅੰਗੀਠਾ ਸਾਹਿਬ ਦੇ ਵਿੱਚ ਮਤਲਬ ਆਪਾਂ ਮੱਥਾ ਟੇਕਿਆ, ਆਪਣੀ ਅਰਦਾਸ ਬੇਨਤੀ ਕਰੀ। ਬਹੁਤ ਵਧੀਆ ਲੱਗਿਆ ਜੀ ਸਾਨੂੰ ਉੱਥੇ ਜਾ ਕੇ, ਗੁਰੂ ਘਰ ਜਾ ਕੇ ਬਹੁਤ ਵਧੀਆ ਲੱਗਿਆ। ਦੇਖੋ, ਸਭ ਤੋਂ ਹੈ ਨਾ ਜਿਹੜਾ ਆਪਣਾ ਟਾਈਮ ਇੱਥੇ ਬੀਤੂਗਾ ਉਹ ਆਪਣਾ ਅਗਲਾ ਉਹ ਸਫਲ ਆ ਜੀ। ਜਿਹੜਾ ਆਪਾਂ ਦੁਨਿਆਵੀ ਕੰਮਾਂ 'ਚ ਬਿਤਾਉਂਦੇ ਹਾਂ, ਚਲੋ ਉਹ ਤਾਂ ਹੁਣ ਆਪਾਂ ਨੂੰ ਕਰਨੇ ਪੈਂਦੇ ਨੇ, ਅਤੇ ਪਰ ਆਹ ਵਾਲਾ ਟਾਈਮ ਆਪਣਾ ਸਫਲ ਹੁੰਦਾ। ਇੱਥੇ ਵਿਆਹ ਵਾਲੇ ਵੀ ਜੀ ਬਾਹਰ ਚਲੇ ਨਿਕਲ ਗਏ ਸੀਗੇ, ਗੁਰਦੁਆਰਾ ਸਾਹਿਬ ਤੋਂ ਜਾ ਰਹੇ ਸੀ, ਅਤੇ ਆਪਾਂ ਵੀ ਆਪਣੀ ਅਰਦਾਸ ਬੇਨਤੀਆਂ ਕਰ ਲਈਆਂ ਸੀ ਅਤੇ ਆਪਾਂ ਹੁਣ ਦੂਸਰੇ ਗੁਰਦੁਆਰਾ ਸਾਹਿਬ ਵੱਲ ਜਾਂਦੇ ਸੀਗੇ। ਅਤੇ ਦੇਖੋ ਜੀ, ਤੁਸੀਂ ਵੀ ਕਰੋ ਨਾਲ ਨਾਲ ਦਰਸ਼ਨ। ਅਤੇ ਅਰਦਾਸ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀ। ਇਹ ਹੈਗਾ ਗੁਰਦੁਆਰਾ ਗੁਰੂ ਸਾਗਰ ਸਾਹਿਬ ਅਤੇ ਇੱਥੇ ਹੁਣ ਆਪਾਂ ਬਾਅਦ 'ਚ ਮੱਥਾ ਟੇਕਿਆ। ਪਹਿਲਾਂ ਆਪਾਂ ਮਾਤਾ ਭੋਲੀ ਜੀ ਦੇ ਗੁਰਦੁਆਰਾ ਸਾਹਿਬ 'ਚ, ਫਿਰ ਅੰਗੀਠਾ ਸਾਹਿਬ 'ਚ, ਅਤੇ ਹੁਣ ਆਪਾਂ ਇੱਥੇ ਮੱਥਾ ਟੇਕਣ ਆਏ ਸੀਗੇ। ਅਤੇ ਅਰਦਾਸ ਬੇਨਤੀ ਬਾਰੇ ਦੱਸ ਹੀ ਦਿੱਤਾ ਜੀ। ਮੈਂ ਤਾਂ ਇਸ ਤਰ੍ਹਾਂ ਅਰਦਾਸ ਕਰਦੀ ਹੁੰਦੀ ਹਾਂ ਵੀ ਸਭ ਤੋਂ ਪਹਿਲਾਂ ਤਾਂ ਮੈਂ ਅਰਦਾਸ ਕਰਦੀ ਹਾਂ ਨਾਮ ਦੀ ਜਿਹੜੀ ਦਾਤ ਲੈਣ ਵਾਸਤੇ ਵੀ ਵਾਹਿਗੁਰੂ ਜੀ ਮੈਨੂੰ ਵੀ ਨਾਮ ਦੀ ਦਾਤ ਦਿਓ ਅਤੇ ਆਪਣੇ ਚਰਨਾਂ 'ਚ ਹੈ ਨਾ ਥੋੜ੍ਹਾ ਵੀ ਥਾਂ ਦਿਓ ਚਾਹੇ, ਅਤੇ ਨਾਮ ਨਾਲ ਜੋੜੋ, ਪੂਰੇ ਪਰਿਵਾਰ ਨੂੰ ਨਾਮ ਨਾਲ ਜੋੜੋ। ਅਤੇ ਉਸ ਤੋਂ ਬਾਅਦ ਆਪਾਂ ਅਰਦਾਸ ਕਰਦੇ ਹੁੰਦੇ ਹਾਂ ਜੀ ਸਰਬੱਤ ਦੇ ਭਲੇ ਦੀ ਵੀ ਸਾਰਿਆਂ ਦਾ ਵਾਹ ਵਾਹਿਗੁਰੂ ਗੁਰੂ ਮਹਾਰਾਜ ਜੀ ਸਭ ਦਾ ਭਲਾ ਕਰੋ, ਕਿਸੇ ਨੂੰ ਵੀ ਕੋਈ ਦੁੱਖ ਦਰਦ ਨਾ ਦਿਓ ਹੈ ਨਾ, ਚਾਹੇ ਕੋਈ ਬੈਰੀ ਦੁਸ਼ਮਣ ਵੀ ਆ ਉਹਦਾ ਵੀ ਭਲਾ ਕਰੋ ਅਤੇ ਨਗਰ ਖੇੜੇ ਸੁੱਖ ਸ਼ਾਂਤੀ ਵਸਾਓ। ਉਸ ਤੋਂ ਬਾਅਦ ਆਪਾਂ ਅਰਦਾਸ ਜੋ ਆਪਾਂ ਆਪਣੇ ਬੱਚਿਆਂ ਵਾਸਤੇ ਜਾਂ ਆਪਣੇ ਵਾਸਤੇ, ਉਹ ਅਰਦਾਸ ਆਪਾਂ ਬਾਅਦ 'ਚ ਕਰਦੇ ਹਾਂ ਜੀ। ਗੁਰੂ ਮਹਾਰਾਜ ਜੀ ਨੇ ਅਰਦਾਸਾਂ ਪੂਰੀਆਂ ਵੀ ਕਰੀਆਂ ਨੇ, ਆਪਣੇ ਦਿਲ ਦਿਨ ਬਦਲੇ ਨੇ ਹੈ ਨਾ। ਅਤੇ ਮੇਰਾ ਤਾਂ ਇਹੀ ਐਕਸਪੀਰੀਅੰਸ ਆ ਅਰਦਾਸ ਕਰਨ ਦਾ ਹੈ ਨਾ। ਬਾਕੀ ਤੁਸੀਂ ਦੱਸਿਓ ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੈ ਨਾ ਅਤੇ ਵੀ ਕਿਸ ਤਰ੍ਹਾਂ ਹੁੰਦਾ। ਬਸ ਮੇਰਾ ਆਪਣਾ ਹੀ ਮਨੋਂ ਹੀ ਇਹ ਹੁੰਦਾ ਵੀ ਇਸ ਤਰ੍ਹਾਂ ਦੀ ਜਿਹੜੀ ਅਰਦਾਸ ਆ ਗੁਰੂ ਮਹਾਰਾਜ ਜੀ ਜ਼ਰੂਰ ਪੂਰੀ ਕਰਦੇ ਨੇ। ਦੇਖੋ, ਇੱਦੋਂ ਬਿਨਾਂ ਆਪਾਂ ਨੂੰ ਕੋਈ ਟਿਕਾਣਾ ਨਹੀਂ ਹੈਗਾ ਹੈ ਨਾ। ਮਤਲਬ ਇਹੀ ਹੁੰਦਾ ਵੀ ਇੱਥੇ ਹੀ ਆਪਣਾ ਸਾਰਾ ਕੁਛ ਆ ਵੀ ਬਸ ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ ਵੀ ਮੇਰਾ ਕੋਈ ਨਹੀਂ ਹੈਗਾ, ਕਿਸੇ ਦਾ ਕੋਈ, ਕਿਸੇ ਦਾ ਕੋਈ, ਅਤੇ ਮੇਰਾ ਤੂੰ ਹੀ ਆ ਸੱਚੇ ਪਾਤਸ਼ਾਹ। ਅਤੇ ਇੱਥੇ ਬੈਠ ਕੇ ਆਪਾਂ ਹੈ ਨਾ ਮਤਲਬ ਬੈਠ ਗਏ ਸੀ ਕੁਛ ਟਾਈਮ, ਚੌਂਕੀ ਭਰਨ ਕਹਿ ਲਓ ਤੁਸੀਂ ਜਾਂ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਹੈ ਨਾ ਬੈਠ ਗਏ। ਅਤੇ ਜਸਨੀਤ ਤੁਹਾਨੂੰ ਪਤਾ ਬੱਚਾ ਤਾਂ ਟਿਕਦਾ ਨਹੀਂ ਹੁੰਦਾ, ਅਤੇ ਵੈਸੇ ਤਾਂ ਬਹੁਤ ਜ਼ਿਆਦਾ ਹੈਗੀ ਸੀ ਰੌਣਕ ਵੀ ਸੀ, ਪਰ ਠੀਕ ਠੀਕ ਐਵੇਂ ਵੀ ਨਹੀਂ ਸੀ ਜਿਵੇਂ ਹੁਣ ਮੱਸੇ ਵਾਲੇ ਦਿਨ ਕਾਫੀ ਜ਼ਿਆਦਾ ਇਕੱਠ ਹੁੰਦਾ ਹੈ ਨਾ, ਉੱਥੇ ਤਾਂ ਤਿਲ ਸੁੱਟਣ ਨੂੰ ਥਾਂ ਨਹੀਂ ਹੁੰਦਾ, ਉਸ ਤਰ੍ਹਾਂ ਵੀ ਨਹੀਂ ਸੀ। ਜਸਨੀਤ ਚਲੋ ਸਾਨੂੰ ਇੰਨਾ ਤੰਗ ਵੀ ਨਹੀਂ ਸੀ ਕਰਦੀ, ਇੱਕ ਸਾਈਡ ਖੜ੍ਹ ਜਾਂਦੀ ਸੀ ਜਾਂ ਆਪਣਾ ਥੋੜ੍ਹਾ ਮੋਟਾ ਇੱਧਰ ਉੱਧਰ ਜਾ। ਦੇਖੋ, ਬੱਚਾ ਤਾਂ ਟਿਕਦਾ ਹੀ ਨਹੀਂ ਹੈਗਾ, ਹੈ ਨਾ। ਵੈਸੇ ਜੇ ਹੁਣ ਆਪਾਂ ਕਹੀਏ ਵੀ ਇਹ ਆਪਣੀ ਤਰ੍ਹਾਂ ਬੈਠ ਜੂ, ਬੱਚੇ ਨੂੰ ਤਾਂ ਜੀ ਟੇਕ ਹੁੰਦੀ ਨਹੀਂ ਹੈਗੀ। ਵੈਸੇ ਸਾਨੂੰ ਕੋਈ ਔਖਾ ਵੀ ਨਹੀਂ ਲੱਗਿਆ ਹੈਗਾ, ਹੈ ਨਾ। ਇਹ ਇੱਧਰ ਉੱਧਰ ਇਹਨੂੰ ਸਾਰੇ ਬੁਲਾਉਂਦੇ ਵੀ ਸੀ, ਸੰਗਤ ਸੰਗਤ ਦੀ ਗੋਦੀ 'ਚ ਬੈਠ ਜਾਂਦੀ ਸੀ। ਕਦੇ ਕੋਈ ਬੁਲਾਉਂਦਾ ਸੀ, ਕਦੇ ਕੋਈ ਬੁਲਾਉਂਦਾ ਸੀ, ਕਿਉਂਕਿ ਉੱਥੇ ਸੇਫ ਜਗ੍ਹਾ 'ਤੇ ਆਪਾਂ ਬੈਠੇ ਸੀ ਦਰਬਾਰ ਸਾਹਿਬ ਦੇ ਵਿੱਚ। ਅਤੇ ਅੰਦਰ ਬੈਠੇ ਬਾਬਾ ਜੀ ਵੀ, ਹੈ ਨਾ, ਇਹ ਇੱਕ ਸਾਈਡ ਬੈਠੇ ਹੁੰਦੇ ਨੇ ਜਿਹੜੇ, ਉਹ ਵੀ ਜਸਨੀਤ ਨਾਲ ਗੱਲਾਂ ਕਰਦੇ ਸੀ। ਆਪਾਂ ਵੀਡੀਓ ਸ਼ੂਟ ਨਹੀਂ ਕਰੀ, ਕਿਉਂਕਿ ਮੈਨੂੰ ਗੁਰਦੁਆਰਾ ਸਾਹਿਬ ਜਾ ਕੇ ਜ਼ਿਆਦਾ ਵੀਡੀਓ ਬਣਾਉਣ 'ਚ ਥੋੜ੍ਹਾ ਜਿਹਾ ਇਹ ਹੁੰਦਾ ਹੈ ਨਾ ਵੀ ਆਪਾਂ ਅਰਦਾਸਾਂ ਬੇਨਤੀਆਂ ਕਰਨਾ ਹੈ। ਜਿੰਨੀ ਕੁ ਵੀਡੀਓ ਬਣੀ ਹੈ ਨਾ, ਬਸ ਸਿਰਫ ਉਨੀ ਕੁ ਵੀਡੀਓ ਆਪਾਂ ਬਣਾਈ ਆ ਅਤੇ ਜ਼ਿਆਦਾ ਵੀਡੀਓ ਬਣਾਉਣ ਦੀ ਕੋਸ਼ਿਸ਼ ਨਹੀਂ ਕਰੀ ਹੈਗੀ। ਅਤੇ ਇੱਥੇ ਬੱਚੇ ਵੀ ਜਿਵੇਂ ਮਤਲਬ ਗੁਰਦੁਆਰਾ ਸਾਹਿਬ ਦੇਖਣ ਵਾਸਤੇ ਵੀ।